ਇਹਨਾਂ ਲੋਕਾਂ ਉੱਪਰ ਸੀ ਪਰਮਾਤਮਾ ਦੀ ਮਿਹਰ। ਵੇਖ ਸਕਦੇ ਹੋ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਲੋਕਾਂ ਦੀ ਕਿਵੇਂ ਬਾਰ-ਬਾਰ ਬਚੀ ਹੈ ਜਾਨ। ਤੁਸੀਂ ਵੇਖੋ ਇਹ ਲੜਕੀ ਦੀ ਕਿਵੇਂ ਬਚੀ ਸੀ ਜਾਨ ਇਹ ਮਗਰਮੱਛ ਦੇ ਮੂੰਹ ਦੇ ਵਿੱਚੋਂ। ਹੁਣ ਤੁਸੀਂ ਇਹ ਵੀਡੀਓ ਦੇ ਵਿੱਚ ਐਕਸੀਡੈਂਟ ਦੇਖ ਸਕਦੇ ਹੋ ਕਿਵੇਂ ਹੋਇਆ ਸੀ ਅਤੇ ਇਹ ਕਿਵੇਂ ਬਚ ਗਏ। ਆਹ ਵੇਖੋ, ਆਪਣੇ ਮੌਤ ਨੂੰ ਹੀ ਆਪਣੇ ਮੂੰਹ ਦੇ ਨਾਲ ਲਾ ਲਿਆ ਸੀ, ਪਰ ਪਰਮਾਤਮਾ ਦੀ ਮਿਹਰ ਸੀ, ਇਹ ਵੀ ਬਚ ਗਿਆ। ਹੁਣ ਤੁਸੀਂ ਅਗਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਕੁੜੀ ਇੱਥੇ ਫੋਟੋਆਂ ਖਿਚਾਉਣ ਲਈ ਖੜ੍ਹੀ ਸੀ, ਪਰ ਅਚਾਨਕ ਪਾਣੀ ਦੀ ਲਹਿਰ ਤੇਜ਼ ਆਈ ਅਤੇ ਇਸ ਨੂੰ ਵਿੱਚ ਹੀ ਰੋੜ੍ਹ ਕੇ ਲੈ ਗਈ ਅਤੇ ਬਾਅਦ ਵਿੱਚ ਵੇਖਿਆ ਗਿਆ ਇਹ ਬਚ ਗਈ ਸੀ। ਤੁਸੀਂ ਇਹ ਵਿਅਕਤੀ ਵੀ ਦੇਖ ਸਕਦੇ ਹੋ, ਧਰਤੀ ਦੀ ਉੱਚੀ ਨੀਵੀਂ ਹੋਣ ਕਰਕੇ ਕਿਵੇਂ ਗਿਰੇ ਹਨ ਅਤੇ ਬਾਅਦ ਵਿੱਚ ਠੀਕ ਸੀ। ਹੁਣ ਇਸ ਵਿਅਕਤੀ ਨੂੰ ਵੀ ਦੇਖੋ ਜੋ ਕਿ ਮੌਤ ਨੂੰ ਹੀ ਆਪਣੇ ਕੋਲੇ ਬੁਲਾ ਰਿਹਾ ਹੈ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਸਾਡੀਆਂ ਆਲ ਪੰਜਾਬ ਚੈਨਲ 'ਤੇ ਸਾਰੀਆਂ ਹੀ ਵੀਡੀਓ ਵਧੀਆ ਲੱਗਦੀਆਂ ਹਨ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਅਤੇ ਲਾਈਕ ਕਰੋ ਦੋਸਤੋ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਵੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।